ਤੇ ਕੋਈ ਪੈਸੇ ਦਾ ਕੋਈ ਲੈਣ ਦੇਣ ਤਾਂ ਨਹੀਂ ਸੀ?
ਇਹ ਗੱਲ ਆ ਰਹੀ ਕਿ ਕੋਈ ਪੈਸੇ ਦੀ ਗੱਲਬਾਤ ਹੀ ਸੀ ਸੀ ਤੇ ਬਾਕੀ ਤਾਂ ਹੁਣ ਉਹ ਜਾਣਦੇ ਜਾਂ ਬ੍ਰਾਂਚ ਦੇ ਉੱਧਰਲੇ ਜਾਣਦੇ ਆ।
ਰਾਤੀ ਕਿੰਨੇ ਵਜੇ ਡੈਥ ਹੋਈ ਆ ਉਹਦੀ?
ਰਾਤੀ ਨੌ ਨੌ ਸਾਢੇ ਕੁ ਨੌ ਵਜੇ ਦੇ ਕਰੀਬ ਕਹਿੰਦੇ ਹੋਈ ਆ।
ਤੇ
ਫੋਨ ਬੰਦ ਕਰ ਲਿਆ ਸੀ ਕਹਿੰਦੇ ਉਹਨੇ, ਪਤਾ ਉਦੋਂ ਪਤਾ ਲੱਗਾ।
ਤੇ ਗੱਡੀ ਥੱਲੇ ਮਤਲਬ ਆਉਣ ਦਾ ਕਾਰਨ?
ਕਾਰਨ ਇਹੀ ਦੱਸ ਰਹੇ ਕਿ ਕੋਈ ਪੈਸੇ ਦੀ ਗੱਲ ਹੋ ਗਈ, ਬਾਕੀ ਉਹ ਜਾਣਦਾ। ਹੁਣ ਦੇਖੋ ਕੋਈ ਆਇਆ ਨਹੀਂ ਨਾ ਉੱਧਰੋਂ, ਪਤਾ ਨਹੀਂ ਲੱਗਾ ਹੁਣ ਜਿਹਨਾਂ।
ਤੇ ਅੱਜ ਤੁਸੀਂ ਮ- ਪਿੰਡ ਨਿਵਾਸੀ ਸਾਰੇ ਜਾਣੇ ਖੜ੍ਹੇ ਆ, ਤਾਂ ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਇਨਸਾਫ ਚਾਹੀਦਾ ਜੀ ਸਾਰਿਆਂ ਨੇ, ਇਨਸਾਫ ਹੀ ਮੰਗਦੇ, ਹੋਰ ਤਾਂ ਆਪਾਂ ਸਵੇਰ ਦੇ ਬੈਠੇ ਆ ਨਾ।
ਹੂੰ।
ਦੇਖੋ
ਤੇ ਤੇ ਇਹ ਜਿਹੜਾ ਪੰਜਾਬ ਅ, ਪੁਲਿਸ ਦੇ ਕੋਲ ਤੁਸੀਂ ਕੋਈ ਸ਼ਿਕਾਇਤ ਕੀਤੀ, ਦਰਜ ਕਰਵਾਈ ਆ?
ਦਰਜ ਕਰਵਾ ਰਹੇ ਆ, ਹਜੇ ਤੱਕ ਉਹਨਾਂ ਨੇ ਕੀਤਾ ਨਹੀਂ, ਕਹਿ ਰਹੇ ਕਿ ਐਫ I R ਕਰਵਾਉਣੀ ਹੈ ਨਾ, ਹਜੇ ਤੱਕ ਹੋਇਆ ਨਹੀਂ ਕੁਛ ਵੀ, ਹਜੇ ਕੁਛ ਨਹੀਂ ਇਸ਼ੂ ਹੈ, ਸਵੇਰ ਦੇ ਬੈਠੇ ਆ।
ਹਾਂਜੀ ਹਾਂਜੀ ਕਰਦੇ ਅੰਦਰ। ਅਜੇ ਕੋਈ ਨਹੀਂ ਹੋਇਆ। ਤੇ ਉਹਨਾਂ ਦੇ ਮਾਂ ਬਾਪ ਵੀ ਆਏ ਹੋਣਗੇ ਨਾਲ?
ਹਾਂਜੀ ਆਏ ਹੋਏ ਆ, ਡੈਡੀ ਡੈਡੀ ਆਏ ਆ।
ਪਿਤਾ ਜੀ ਆਏ।
ਉਹ ਹਾਂਜੀ, ਉਹ ਅੰਦਰ ਗਿਆ ਜੀ।
ਹਾਂਜੀ ਅੰਦਰ ਗਏ ਹੋਏ ਆ, ਲਿਖਵਾ ਰਹੇ ਆ।
ਤੇ ਅੱਛਾ ਜੀ, ਮ- ਮੁੰਡਾ ਕਿੱਦਾਂ ਦਾ ਸੀ ਉਹ?
ਮੁੰਡਾ ਵਧੀਆ ਸੀਗਾ, ਮਿਹਨਤੀ ਮੁੰਡਾ ਸੀ, ਇੱਦਾਂ ਦਾ ਕੋਈ ਨਹੀਂ, ਪਿੰਡ ਵਾਸੀਆਂ ਤੋਂ ਪੁੱਛ ਸਕਦੇ ਆ।
ਮਿਹਨਤੀ ਸੀ ਮੁੰਡਾ।
ਛੱਬੀ ਸਤਾਈ ਅਠਾਈ ਸਾਲ ਦਾ ਸੀਗਾ, ਇੱਦਾਂ ਦੀ ਗੱਲ ਨਹੀਂ ਸੀ।
ਤੇ ਵਿਆਹ ਸੀਗਾ ਜੀ?
ਨਹੀਂ ਨਹੀਂ, ਅਨਮੈਰਿਡ ਸੀਗਾ, ਕੰਮ ਕਰਦਾ ਸੀ, ਬ੍ਰਾਂਚ ਮੈਨੇਜਰ ਬਣਾਇਆ ਸੀ
ਕੰਮ ਕਰਦਾ ਸੀ ਕਿ ਪੜ੍ਹਦਾ ਸੀਗਾ?
ਮੈਨੇਜਰ ਸੀ, ਬ੍ਰਾਂਚ ਮੈਨੇਜਰ।
ਉਹਨੂੰ ਜੀ।
ਹੂੰ। ਤੇ ਮਤਲਬ ਉਹਦਾ ਪੂਰਾ ਕਾਰਨ ਨਹੀਂ ਪਤਾ ਲੱਗ ਸਕਿਆ ਵੀ
ਹਜੇ ਕੁਛ ਨਹੀਂ ਪਤਾ ਲੱਗਾ। ਦੇਖੋ ਜਾਂ ਤਾਂ ਉਹ ਜਾਣਦਾ ਸੀਗਾ ਜਾਂ ਜੇ ਜਿਹੜੇ ਵੀ ਉੱਥੇ ਸੀਗੇ, ਕੋਈ ਗੱਲਬਾਤ ਕੋਈ ਵੀ ਹੋਏਗੀ ਉਹ ਜਾਣਦੇ ਹੈ ਨਾ, ਸਾਨੂੰ ਅਜੇ ਤੱਕ ਇਹਦੇ ਬਾਰੇ ਕੁਛ ਨਹੀਂ ਪਤਾ।
ਕਿਹਦੇ ਕਿਹਦੇ ਥੱਲੇ ਆਇਆ ਉਹ?
ਇਹ ਟ੍ਰੇਨ 'ਚ ਜਾਏ, ਟ੍ਰੇਨ ਦੇ ਥੱਲੇ ਆ।
ਟ੍ਰੇਨ 'ਚ? ਕੁਛ ਪਤਾ ਲੱਗਾ ਕਿਹੜੀ ਟ੍ਰੇਨ ਸੀ ਉਹ?
ਟ੍ਰੇਨ ਦਾ ਨਹੀਂ ਇੱਦਾਂ ਪਤਾ
ਅੱਛਾ ਜੀ, ਚਲੋ ਜੀ।
ਜੀ। ਬ੍ਰਾਂਚ ਮੈਨੇਜਰ ਸੀਗਾ ਅਤੇ ਸਵੇਰੇ ਜਿੱਦਾਂ ਫੋਨ ਕੀਤਾ ਦੋਸਤਾਂ ਦਾ ਆਇਆ ਕਿ ਇੱਦਾਂ ਦਾ ਮੈਸੇਜ, ਉਹਨੇ ਸਟੇਟਸ ਵੀ ਲਾਇਆ ਸੀ ਇੱਦਾਂ ਕਰਕੇ, ਮੈਂ ਕਿ ਸੋਰੀ ਦੋਸਤੋ ਮੈਂ ਜਾ ਰਿਹਾ ਤਾਂ ਮੇਰੇ ਤੋਂ ਗਲਤੀ ਹੋ ਗਈ ਆ। ਇੱਦਾਂ ਕੋਈ ਗੱਲਬਾਤ ਹੋਈ ਵੀ ਕੋਈ ਪੈਸੇ ਦੀ ਕੋਈ ਹੋਈ ਕੋਈ ਗੇਮ, ਪਤਾ ਨਹੀਂ ਹੁਣ ਉਹ ਰੱਬ ਹੀ ਜਾਣਦਾ ਜਾਂ ਉਹ ਜਾਣਦਾ ਸੀਗਾ ਜਾਂ ਜਿਹੜੇ ਸੀ ਉੱਥੇ ਬ੍ਰਾਂਚ 'ਚ। ਅਤੇ ਆਹ ਸੁਸਾਈਡ ਦੀ ਮ ਖਬਰ ਮਿਲੀ ਕਿ ਉਹਨੇ ਇੱਦਾਂ ਰੇਲਵੇ ਸਟੇਸ਼ਨ 'ਤੇ ਇੱਦਾਂ ਇੱਦਾਂ ਕਰਕੇ ਆਤਮ ਹੱਤਿਆ ਕਰ ਲਈ ਹੈ।
ਨਹੀਂ, ਆਤਮ ਹੱਤਿਆ ਕਰਨ ਦਾ ਕਾਰਨ ਕੀ ਹੋਇਆ?
ਕਾਰਨ ਹੁਣ ਜੀ ਜਾਂ ਤਾਂ ਉਹ ਦੱਸ ਸਕਦਾ ਜਾਂ ਉੱਥੇ ਦੇ ਜਿਹੜੇ ਬੰਦੇ ਸੀ ਜਿਹੜੇ ਸ- ਸੀਗੇ ਨਾ, ਉਹਦੀ ਟੀਮ ਜੋ ਵੀ ਆਏਗੀ ਜੋ ਵੀ ਉਹਨਾਂ ਹੈ ਨਾ।
ਹਾਂ, ਕੰਪਨੀ ਕਿਹੜੀ ਸੀ?
ਕੰਪਨੀ ਸੀ ਐਮ ਐਸ ਐਸੋਸੀਏਟਸ ਆ, ਸੀ ਐਮ ਐਸ ਐਸੋਸੀਏਟਸ।
ਇਹ ਕਿਹੜੀ ਰੋ- ਇਹ ਹੁਸ਼ਿਆਰਪੁਰ ਰੋਡ 'ਤੇ ਜਾਂ ਕਿੱਥੇ ਜੀ?
ਹਾਂਜੀ, ਇਹ ਹੁਸ਼ਿਆਰਪੁਰ ਬ੍ਰਾਂਚ ਦੀ ਗੱਲ ਹੈ ਜੀ।
ਕਿੱਥੇ ਹੈ ਜੀ, ਕਿਹੜੀ ਜਗ੍ਹਾ 'ਚ ਹੈ? ਰਾਤੀ ਅੱਛਾ, ਤੇ ਉਹਦਾ ਕੀ ਨਾਂ ਸੀਗਾ ਜੀ?
ਸਮਨਦੀਪ ਸੀਗਾ ਜੀ।
ਤੇ ਤੁਹਾਡਾ ਕੀ ਨਾਂ ਆ?
ਮੇਰਾ ਕੁਲਦੀਪ ਹੈ ਜੀ।
ਤੇ ਕਾਰਨ ਕੀ ਉਹਦਾ ਆਉਣ ਦਾ ਥੱਲੇ?
ਥੋੜ੍ਹਾ ਕੰਪਨੀ ਦੇ ਪੈਸਿਆਂ ਦਾ ਚੱਕਰ ਸੀਗਾ, ਉਹਦੇ ਕਰਕੇ ਥੋੜ੍ਹੀ ਟੈਨਸ਼ਨ ਲੈ ਗਿਆ।
ਕਿੱਦਾਂ ਮਤਲਬ ਚ ਕਿੰਨੇ ਕੁ ਪੈਸੇ ਬਣਦੇ ਸੀ?
ਅਤੇ ਦੋ ਲੱਖ ਸੱਤਰ ਕੁ ਹਜ਼ਾਰ ਰੁਪਈਆ ਸੀਗਾ, ਉਹਦੀ ਥੋੜ੍ਹੀ ਟੈਨਸ਼ਨ ਲੈ ਗਿਆ ਪੈਸਿਆਂ ਦੀ।
ਨਹੀਂ, ਉਹਦੇ ਕੰਪਨੀ ਨਾਲ ਨਿਕਲਦੇ ਸੀ?
ਕੰਪਨੀ ਵਾਲਿਆਂ ਦੇ ਨਿਕਲਦੇ ਸੀਗੇ ਜੀ।
ਕੰਪਨੀ ਦਾ ਨਾਂ ਕੀ ਹੈ ਬਾਈ ਜੀ ਆਪਣਾ?
ਉਹਦੇ ਨਿਕਲ
C M S associate.
ਉਹਦਾ ਭਾਈ ਕੀ
ਤੇ ਫਿਰ ਉਹਨੇ ਫਾਹਾ ਕੇ ਮਤਲਬ ਇਹ ਕੰਮ ਕਿਉਂ ਕੀਤਾ ਜਿਹੜਾ ਗੱਡੀ ਥੱਲੇ ਆਉਣ ਦਾ ਕਾਰਨ?
ਕੀ ਪਤਾ ਹੁਣ ਉੱਥੇ ਉਹਨਾਂ ਦੇ ਕੈਬਨ ਵਿੱਚ, ਬੰਦ ਕੈਬਨ 'ਚ ਉਹਨਾਂ ਦੀ ਕੀ ਗੱਲ ਹੋਈ ਆਡਿਟ ਵਾਲਿਆਂ ਨਾਲ, ਕੀ ਨਹੀਂ ਹੋਈ ਹੈ ਨਾ।
ਹੂੰ।
ਉੱਥੇ ਹੁਣ ਇਹੀ ਜਾਣਨ ਕੀ ਹੋਇਆ, ਉਹੀ ਦੱਸ ਸਕਦੇ ਆ ਬੈਟਰ।
ਇਹ ਮੁੰਡਾ ਕਿੱਥੇ ਦਾ ਸੀਗਾ?
ਦੁਸਾਂਝ ਕਲਾਂ ਜੀ।
ਦੋਸਾਂਝ ਕਲਾਂ ਦਾ।
ਹਾਂਜੀ।
ਅਹ ਤੇ ਇਹਨਾਂ ਦੇ ਮਾਂ-ਬਾਪ ਵੀ ਆਏ ਹੋਣਗੇ ਤੁਹਾਡੇ ਕੋਲ?
ਹਾਂਜੀ, ਹੈਗੇ ਆ ਜੀ।
ਤੇ ਤੁਸੀਂ ਕੀ ਹੁਣ ਮੰਗ ਕਰਦੇ ਸਰਕਾਰ ਤੋਂ?
ਬਸ ਜੀ, ਨਿਆਂ ਮਿਲੇ ਜੀ ਪਰਿਵਾਰ ਨੂੰ, ਕਿਉਂਕਿ ਪ ਇੱਕੋ ਇੱਕ ਕਮਾਉਣ ਵਾਲਾ ਲੜਕਾ ਸੀਗਾ, ਮਾਂ ਬਾਪ ਦਾ, ਬੁੱਢੇ ਬਾਪ ਦਾ ਸਹਾਰਾ ਸੀ।
ਅੱਛਾ, ਮਾਂ-ਬਾਪ ਦਾ ਇੱਕ- ਇੱਕੋ ਪੁੱਤ ਸੀ ਇਹ?
ਨਹੀਂ ਸੀਗੇ ਤਿੰਨ, ਉਹ ਆਪੋ ਆਪਣੇ ਘਰੇ ਹੀ ਆ, ਮਾਂ ਬਾਪ ਇਹਦੇ ਨਾਲ ਸੀਗੇ।
ਤੇ ਇਹ ਮੁੰਡਾ ਮੈਰਿਡ ਸੀ ਕਿ ਅਨਮੈਰਿਡ ਸੀ?
ਅਨਮੈਰਿਡ ਸੀਗਾ।
ਠੀਕ ਹੈ ਜੀ। ਤੇ ਕੰਪਨੀ ਵਾਲਾ ਕੋਈ ਮਤਲਬ ਮੌਕੇ ਤੇ ਹਾਜ਼ਰ ਹੋਇਆ ਜਾਂ ਨਹੀਂ ਹੋਇਆ?
ਕੰਪਨੀ ਵਾਲੇ ਆਏ ਸੀਗੇ, ਉਹ ਬਸ ਕਰਕੇ ਇੱਦਾਂ ਹੀ ਚਲੇ ਗਏ ਆ, ਕੋਈ ਲੜ ਸਿਰਾ ਨਹੀਂ ਫੜਾ ਕੇ ਗਏ।
ਕੁਛ ਨਹੀਂ, ਨਹੀਂ ਕੁਛ ਨਹੀਂ ਕੀਤਾ, ਕੋਈ ਗੱਲ ਨਹੀਂ।
ਤੇ ਕੋਈ ਗੱਲਬਾਤ ਨਹੀਂ?
ਪੰਜਾਹ ਹਜ਼ਾਰ ਰੁਪਏ ਕਹਿੰਦੇ ਸੀਗੇ ਲੈ ਲਓ, ਪੰਜਾਹ ਹਜ਼ਾਰ ਰੁਪਏ ਦਿੰਦੇ ਸੀ, ਲੈ ਲਓ, ਫੈਸਲਾ ਕਰ ਲਓ ਸਾਡੇ ਨਾਲ।
ਕਿੰਨੇ? ਵੀ ਫੈਸਲਾ ਕਰੋ। ਅੱਛਾ, ਫਿਰ ਕੀ ਕਿਹਾ ਤੁਸੀਂ?
ਪਰ ਅਸੀਂ ਨਹੀਂ ਇਹ ਮੰਗ ਕਹਿੰਦੇ ਸਰਕਾਰ ਤੋਂ, ਸਾਨੂੰ ਮੰਗ ਮਿਲਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ ਜੀ, ਧੰਨਵਾਦ। ਡੈਥ ਹੋਈ ਆ, ਉਹਦਾ ਕੀ ਨਾਂ ਸੀ?
ਅ, ਸਤਿ ਸ੍ਰੀ ਅਕਾਲ ਜੀ ਪ੍ਰੈਸ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਕੁਲਵਿੰਦਰ ਸਿੰਘ ਦੁਸਾਂਝ, ਨਿਵਾਸੀ ਦੁਸਾਂਝ ਕਲਾਂ, ਤਹਿਸੀਲ ਫਿਲੌਰ, ਡਿਸਟ੍ਰਿਕਟ ਜਲੰਧਰ। ਜੋ ਸਮਨਦੀਪ ਸਾਡਾ ਛੋਟਾ ਭਰਾ, ਰਾਤੀ ਉਹਨਾਂ ਹੈਪਨ ਹੋਇਆ ਤਕਰੀਬਨ ਤਕਰੀਬਨ ਨੌ ਕੋ ਨੌ ਸਵਾ ਨੌ ਵਜੇ ਦੇ, ਸਾਨੂੰ ਸਾਢੇ ਕੁ ਨੌ ਵਜੇ ਦਾ ਜਿਹੜਾ ਉਹ ਕਰੀਬ ਪਤਾ ਲੱਗਾ ਕਿ ਉਹਨੇ ਟ੍ਰੇਨ ਥੱਲੇ ਆ ਕੇ ਸੁਸਾਈਡ ਕਰ ਲਿਆ। ਸਾਡੀ ਡਾਕਟਰ ਬੀ ਆਰ ਅੰਬੇਦਕਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਉਹ ਜਨਰਲ ਸੈਕਟਰੀ ਸੀਗਾ। ਬਹੁਤ ਹੀ ਹੋਣਹਾਰ, ਪੜ੍ਹਿਆ ਲਿਖਿਆ, ਬੀਏ ਪੜ੍ਹਿਆ ਮੁੰਡਾ ਸੀਗਾ। ਸੋ ਸਾਨੂੰ ਬੜਾ ਦੁੱਖ ਹੋਇਆ, ਸਾਰੀ ਸਭਾ ਨੂੰ, ਸਾਰੇ ਨਗਰ ਨੂੰ, ਸਾਰੇ ਇਲਾਕੇ ਨੂੰ, ਕਿ ਇੰਨਾ ਹੋਣਹਾਰ ਬੱਚਾ ਜਿਹੜਾ ਆ ਉਹ ਸਾਡੇ ਵਿੱਚੋਂ ਕੱਲ੍ਹ ਵਿਛੜ ਗਿਆ। ਔਰ ਉਹ ਵਜ੍ਹਾ ਕੀ ਬਣੀ, ਜਿਹੜਾ ਇੱਕ ਲੇਸ ਕੰਪਨੀ ਆ, ਉਹ ਅ, ਹੁਸ਼ਿਆਰਪੁਰ ਦੇ ਵਿੱਚ ਫਗਵਾੜੇ ਵਿੱਚ ਵੀ ਉਹਦੀ ਬ੍ਰਾਂਚ ਹੈਗੀ ਆ। ਇੱਥੇ ਪਹਿਲਾਂ ਕੰਮ ਕਰਦਾ ਸੀ, ਡੇਢ ਸਾਲ ਕੰਮ ਕੀਤਾ, ਉਹ ਤੋਂ ਬਾਅਦ ਉਹ ਐਜ਼ ਏ ਮੈਨੇਜਰ ਪ੍ਰਮੋਟ ਹੋ ਕੇ ਉਹ ਹੁਸ਼ਿਆਰਪੁਰ ਜਿਹੜੀ ਬ੍ਰਾਂਚ ਦੇ ਵਿੱਚ ਚਲਾ ਗਿਆ। ਕੱਲ੍ਹ ਉੱਥੇ ਉਹਨਾਂ ਦੀ ਕੀ ਗੱਲਬਾਤ ਹੋਈ ਆ ਉਹਨਾਂ ਦੀ ਪੈਸੇ ਨੂੰ ਲੈਣ ਦੇ ਕਰਕੇ, ਤੇ ਸਾਨੂੰ ਨਹੀਂ ਪਤਾ ਬੰਦ ਕਮਰੇ ਵਿੱਚ ਉਹਨੇ ਕੀ ਮਨ ਨੂੰ ਲਿਆ। ਇੱਕ ਬੰਦਾ ਸਾਡੇ ਵਿੱਚ ਹੈਗਾ ਇੱਥੇ, ਅਮ, ਸਰਦਾਰ ਜੀ ਹੈਗੇ ਆ, ਉਹਨਾਂ ਨੇ ਦੱਸਿਆ ਵੀ ਜਦੋਂ ਉਹ ਕਮਰੇ ਤੋਂ ਬਾਹਰ ਨਿਕਲਿਆ, ਉਹਨੇ ਮੂੰਹ ਧੋ ਕੇ ਆਪਣਾ ਰੋਂਦਾ ਆਇਆ ਅੰਦਰੋਂ, ਮੂੰਹ ਧੋ ਕੇ ਉਹ ਨਿਕਲਿਆ ਤੇ ਉਸ ਤੋਂ ਬਾਅਦ ਜਿਹੜਾ ਉਹ ਆਪਣੇ ਇੱਧਰ ਨੂੰ ਉਹਨੇ ਫਗਵਾੜੇ ਵੱਲ ਨੂੰ ਚਾਲਾ ਪਾ ਲਿਆ ਔਰ ਕਈ ਜਗ੍ਹਾ ਤੇ ਉਹਦੇ ਸਾਥੀ ਮੋਹਰੇ ਲੈਣ ਲਈ ਵੀ ਖੜੇ ਸੀ, ਪਰ ਉਹਨਾਂ ਤੱਕ ਉਹ ਨਹੀਂ ਪਹੁੰਚਿਆ। ਪਤਾ ਨਹੀਂ ਹੋਣੀ ਉਹਨੂੰ ਕਿੱਧਰ ਖਿੱਚ ਕੇ ਲੈ ਗਈ। ਇਹ ਸਾਨੂੰ ਬਾਅਦ ਚ ਪਤਾ ਲੱਗਾ ਕਿ ਟ੍ਰੇਨ ਤੇ ਉਹਨੇ ਉਹਨੇ ਸੁਸਾਈਡ ਕਰ ਲਿਆ। ਸੋ ਅਸੀਂ ਪ੍ਰਸ਼ਾਸਨ ਅੱਗੇ ਇੱਕ ਬੇਨਤੀ ਕਰਦੇ ਹਾਂ ਕਿ ਜੇ ਤਾਂ ਇਹ ਇਹ ਪਰਚਾ ਕੱਟ ਹੁੰਦਾ ਜਾਂ ਉਹਨੂੰ ਇਨਸਾਫ ਮਿਲਦਾ ਆ, ਤੇ ਅਸੀਂ ਠੀਕ ਆ, ਸਾਨੂੰ ਬੱਚੇ ਲਈ ਇਨਸਾਫ ਚਾਹੀਦਾ ਆ, ਪਰ ਜੇਕਰ ਸਾਨੂੰ ਪ੍ਰਸ਼ਾਸਨ ਇਨਸਾਫ ਨਹੀਂ ਦਵਾਉਂਦਾ ਤੇ ਫਿਰ ਅਸੀਂ ਅਗਲੀ ਕਾਰਵਾਈ ਜਿਹੜੀ ਆ ਉਹ ਬੜੀ ਸਖਤ ਕਰਾਂਗੇ ਔਰ ਜਥੇਬੰਦੀਆਂ ਨੂੰ ਨਾਲ ਲੈ ਕੇ ਕਰਾਂਗੇ, ਕਿਸਾਨ ਸਭਾ ਨੂੰ ਨਾਲ ਲੈ ਕੇ ਕਰਾਂਗੇ, ਕਿਉਂਕਿ ਇੱਕ ਬੱਚੇ ਦਾ ਇਨਸਾਫ ਆ ਉਹ ਅਸੀਂ ਲੈ ਕੇ ਹਟਾਂਗੇ। ਤੇ ਮੈਂ ਆਪਣੀ ਡਾਕਟਰ ਬੀ ਆਰ ਅੰਬੇਦਕਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਐਜ ਏ ਕੈਸ਼ੀਅਰ ਹੋਣ ਦੇ ਨਾਤੇ ਮੈਂ ਅੱਜ ਇਹ ਜਿਹੜਾ ਆ ਉਹ ਕਹਿ ਰਿਹਾ। ਠੀਕ ਹੈ ਜੀ।
ਕਿਹੜਾ ਕਿਹੜਾ ਸੰਘਰਸ਼ ਕਰ ਸਕਦੇ ਤੁਸੀਂ?
ਸੰਘਰਸ਼ ਦੇਖੋ ਜੀ, ਅਸੀਂ ਟ੍ਰੇਨਾਂ ਵੀ ਰੋਕ ਸਕਦੇ ਹਾਂ ਕਿਉਂਕਿ ਟ੍ਰੇਨ ਦਾ ਇੱਕ ਰੋਲ ਹੈਗਾ ਆ। ਉਹ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜੇ ਸਾਡੇ ਨਾਲ ਪ੍ਰੋਪਰ ਨਹੀਂ ਸਾਥ ਦਿੰਦੀ, ਅਸੀਂ ਉਹਦਾ ਵੀ ਕਰ ਸਕਦੇ ਹਾਂ। ਬਾਕੀ ਜਿਹੜੀ ਫੈਕਟਰੀ ਆ ਉਹਦਾ ਵੀ ਅਸੀਂ ਘਿਰਾਓ ਕਰ ਸਕਦੇ ਹਾਂ।
ਅਸੀਂ ਉਹਦਾ ਵੀ ਖਰਾਬ ਕਰ ਖਰਾਬ ਕਰ।
ਕਿਉਂ ਨਹੀਂ? ਠੀਕ ਹੈ ਜੀ।
ਠੀਕ ਹੈ ਜੀ, ਤੇ ਤੁਹਾਡਾ ਨਾਂ ਕੀ ਹੈ ਜੀ ਆਪਣਾ?
ਮੈਂ ਪਲਵਿੰਦਰ ਸਿੰਘ ਦੁਸਾਂਝ ਆ, ਦੁਸਾਂਝ ਕਲਾਂ ਦਾ ਵਾਸੀ ਹਾਂ ਜੀ।
ਠੀਕ ਹੈ ਜੀ, ਦੁਆਬਾ ਨਿਊਜ਼ ਤੁਹਾਡੇ ਕੋਲ ਰਾਤ ਕੋਈ ਘਟਨਾ ਹੋਈ ਆ, ਉਹਦੇ ਬਾਰੇ ਕੀ ਜਾਣਕਾਰੀ ਹੈ ਜੀ ਤੁਹਾਡੇ?
ਹਾਂਜੀ, ਉੱਥੇ ਇੱਕ ਸਮਨਦੀਪ ਨਾਂ ਦੇ ਲੜਕੇ ਨੇ, ਬੱਤੀ ਸਾਲ ਉਮਰ ਆ, ਉਹਨੇ ਖੁਦਕੁਸ਼ੀ ਕੀਤੀ ਗੱਡੀ ਥੱਲੇ ਆ ਕੇ। ਅੱਜ ਉਹਦੀ ਸ਼ਨਾਖਤ ਹੋਈ ਆ, ਵਾਰਸ ਆਏ ਆ। ਵਾਰਸਾਂ ਨੇ ਪਹਿਲਾਂ ਸ਼ਨਾਖਤ ਕੀਤੀ ਹੈ ਡੈੱਡ ਬੋਡੀ ਤੇ ਉਹ ਥੋੜ੍ਹਾ ਸ਼ੱਕ ਪੈਦਾ ਕਰ ਰਹੇ ਨੇ ਕਿ ਕੰਪਨੀ ਕੰਮ ਕਰਦਾ ਸੀ। ਉਹਨਾਂ ਦੇ ਬਿਆਨ ਲਿਖ ਰਹੇ ਆ, ਜੋ ਬਣਦੀ ਕਾਰਵਾਈ ਫਿਰ ਅਮਲ 'ਚ ਲਿਆਂਦੀ ਜਾਏਗੀ।
ਤੇ ਕੋਈ ਕੰਪਨੀ ਨਾਲ ਉਹਦਾ ਕੋਈ ਲੈਣ ਦੇਣ ਦਾ ਵੀ
ਨਹੀਂ, ਕੰਪਨੀ 'ਚ ਕੰਮ ਕਰਦਾ ਸੀ ਉਹ। ਕੰਪਨੀ ਵਾਲੇ ਹੁਣ ਕੰਪਨੀ ਨਾਲ ਪੁੱਛਾਂਗੇ ਉਹ ਕੀ ਕਰ ਰਹੇ, ਬਾਕੀ ਇਨਕੁਆਇਰੀ ਕਰ ਰਹੇ ਆ, ਬਿਆਨ ਲਿਖਾ ਰਹੇ, ਜਿੱਦਾਂ ਬਣਦੀ ਕਾਰਵਾਈ ਕੀਤੀ ਜਾਏਗੀ ਜੋ ਵੀ ਬਣੇ।
ਤੇ ਇਹ ਜਿਹੜਾ ਮੁੰਡਾ ਸੀ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀ?
ਇਹ ਘਰ ਦੇ ਦੱਸਦੇ ਡੇਢ ਸਾਲ ਤੋਂ ਕੰਮ ਕਰ ਰਿਹਾ ਸੀ।
ਤੇ ਕੋਈ ਕੰਪਨੀ ਦਾ ਮਤਲਬ ਕੋਈ ਇਹਦੇ ਨਾਲ ਸੁਣਨ ਚ ਆਇਆ ਵੀ ਕੋਈ ਇਹਨੂੰ ਟੌਰਚਰ ਕੀਤਾ ਗਿਆ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈ ਜੀ?
ਪਤਾ ਨਹੀਂ, ਕੱਲ੍ਹ ਕੋਈ ਆਡਿਟ ਟੀਮ ਇਹਨਾਂ ਦੀ ਆਈ ਸੀ, ਉਹ ਆਡਿਟ ਚੱਲ ਰਿਹਾ ਸੀ, ਉਸ ਸੰਬੰਧ ਹੋ ਸਕਦਾ ਕੋਈ ਪੈਸਿਆਂ ਦਾ ਕੋਈ ਬਾਰੇ ਪੁੱਛਗਿੱਛ ਹੋਈ ਹੈ। ਬਾਕੀ ਬਿਆਨ ਲਿਖਾ ਰਹੇ, ਜਿੱਦਾਂ ਬਿਆਨ ਬਣਦਾ ਉਸ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਵਾਂਗੇ, ਆਪ ਨੂੰ ਬਾਅਦ ਸੂਚਿਤ ਕਰ ਦਿੱਤਾ ਜਾਏਗਾ।
ਕਿਹੜੀਆਂ ਕਿਹੜੀਆਂ ਧਾਰਾਵਾਂ ਧਾਰਾਵਾਂ ਲੱਗ ਸਕਦੀਆਂ?
ਇਹ ਕਰ ਰਹੇ, ਬਿਆਨ ਲਿਖ ਰਹੇ ਹਾਂ, ਬਿਆਨ ਚੱਲ ਰਿਹਾ, ਪ੍ਰੋਸੈਸ ਚੱਲ ਰਿਹਾ। ਉਸ ਤੋਂ ਬਾਅਦ ਬਿਆਨਾਂ ਤੋਂ ਬਾਅਦ ਦੇਖਦੇ ਹਾਂ, ਅਫਸਰ ਸਲਾਹ ਕਰਕੇ।